ਸਤਿ ਸ਼੍ਰੀ ਅਕਾਲ ਜੀ ਇੱਕ ਸਾਡੇ ਸਬਡਿਵੀਜ਼ਨ ਹੂਨ ਦੇ ਵਿੱਚ ਇੱਕ ਪਿੰਡ ਦੇ ਵਿੱਚ ਕਿਸੇ ਦੇ ਘਰੇ ਜਿਹੜੇ ਉਹਨਾਂ ਦੇ ਬੰਦਾ ਕੋਈ ਕੰਮ ਕਰਦਾ ਸੀਗਾ ਉਹਨੂੰ ਇੱਕ ਬੰਦਾ ਚਿੱਠੀ ਫੜਾ ਕੇ ਚਲਾ ਗਿਆ ਸੀ ਕੁਝ ਦਿਨ ਪਹਿਲਾਂ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਜਿੱਦਾਂ ਕਿਸੇ ਉਹ ਪ੍ਰੋ ਖਾਲਿਸਤਾਨ ਜਿਹੜੇ ਕੋਈ ਆਰਗੇਨਾਈਜੇਸ਼ਨ ਹੁੰਦੀ ਹੈ ਉਹਦੇ ਬਿਹਾਫ ਤੇ ਇਹਨਾਂ ਤੋਂ ਫਿਰੋਤੀ ਦੀ ਮੰਗ ਕੀਤੀ ਸੀਗੀ 6 ਲੱਖ ਰੁਪਏ ਦੀ ਚਿੱਠੀ ਦੇ ਵਿੱਚ ਮੰਗ ਕੀਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕਰਦੇ ਉਹਦੇ ਵਿੱਚ ਪਰਚਾ ਦਰਜ ਕਰ ਲਿਆ ਸੀਗਾ ਇਸ ਮੰਗ ਤੋਂ ਬਾਅਦ ਵੀ ਉਹਨਾਂ ਨੇ ਫੋਨ ਦੇ ਰਾਹੀਂ ਵੀ ਬਾਤ ਇਸ ਤਰੀਕੇ ਦੀ ਫਿਰਤਰੀ ਮੰਗ ਕਰਨੀ ਸ਼ੁਰੂ ਕਰ ਦਿੱਤੀ ਤਾਂ ਫਿਰ ਸਾਡੇ ਐਸਪੀਡੀ ਡੀਐਸਪੀਡੀ ਸੀਆਈਡੀ ਦੀ ਟੀਮ ਸੀਆਈਏ ਦੀ ਟੀਮ ਸਬ-ਡਿਵੀਜ਼ਨਲ ਅਫਸਰਸ ਤੇ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇਸ ਬੰਦੇ ਨੂੰ ਨੈਪ ਕਰ ਲਿਆ ਤੇ ਗੁੱਥੀ ਜਦੋਂ ਸੁਲਝੀ ਤਾਂ ਪਤਾ ਲੱਗੇ ਕਿ ਇਹ ਜਿਹੜਾ ਬੰਦਾ ਇੱਕ ਖੜਿਆ ਗਿਆ ਕਰਮ ਸਿੰਘ ਉਸ ਨਿੱਕਾ ਇਹ 41 ਪਿੰਡ ਦਾ ਰਹਿਣ ਵਾਲਾ ਹੈਗਾ ਜ ਜੀ ਉਮਰ 29 ਸਾਲ ਹੈਗੀ ਇਹ ਤੇ ਕੋਈ ਮੁਕੱਦਮਾ ਦਰਜ ਨਹੀਂ ਹੈ ਇਹਨਾਂ ਦੇ ਘਰੇ ਕੰਮ ਕਰਦਾ ਸੀਗਾ ਤੇ ਨਾਲ ਇੱਕ ਦੋ ਬੰਦੇ ਜਿਹੜੇ ਇਹਨਾਂ ਦੇ ਘਰੇ ਕੋਈ ਹੋਰ ਕੰਮ ਕਰਨ ਆਏ ਸੀਗੇ ਕਿਉਂਕਿ ਇਹਨਾਂ ਨੂੰ ਇਸ ਇਸ ਪਰਿਵਾਰ ਦੇ ਕਰਦਾ ਪੇਤ ਪਤਾ ਸੀਗਾ ਉਹਨਾਂ ਦੇ ਕੋਲ ਜੇ ਕੋਈ ਪੈਸੇ ਪੂਸੇ ਸੀਗੇ ਤੇ ਬਾਰੇ ਜਾਣਕਾਰੀ ਸੀਗੀ ਤਾਂ ਇਸ ਲਈ ਇਹਨੇ ਪਲੈਨਿੰਗ ਕਰਕੇ ਦੋ ਤਿੰਨ ਬੰਦਿਆਂ ਨੇ ਇਸ ਤਰੀਕੇ ਦੀ ਫਿਰੋਤੀ ਦੀ ਮੰਗ ਕੀਤੀ ਤਾਂ ਇਹ ਮੇਨ ਜਿਹੜਾ ਇਹਦੇ ਵਿੱਚ ਕਨਸਪਿਰੇਟਰ ਸੀਗਾ ਉਹ ਅਸੀਂ ਰਾਉਂਡ ਅਪ ਕਰ ਲਿਆ ਬਾਕੀ ਜਿਹੜੇ ਦੋ ਬੰਦੇ ਰਹਿੰਦੇ ਉਹ ਵੀ ਜਲਦੀ ਫੜੇ ਜਾਣਗੇ ਇਸ ਮਾਮਲੇ ਦੇ ਵਿੱਚ ਟਿਕਰ ਕਰ ਦੋ ਪੁਲਸਰ ਦੋ ਆਰਗੂਮੈਂਟ ਹੈ ਇਹਨਾਂ ਤੋਂ ਕੋਈ ਬਰਾਬਰ ਸੁਪਰਮੀ ਕਰਨਾ ਤੇ ਜਿਹੜੇ ਬੰਦੇ ਫੜਿਆ ਇਹਦਾ ਤੇ ਹਲੇ ਤੱਕ ਕੋਈ ਸਾਹਮਣੇ ਨਹੀਂ ਆਇਆ ਕਿ ਪਿੱਛੇ ਕੋਈ ਕ੍ਰਿਮਨਲ ਬੈਕਗ੍ਰਾਉਂਡ ਨਹੀਂ ਹੈ ਬਾਕੀ ਦੋ ਜਿਹੜੇ ਫੜੇ ਜਾਣਗੇ ਉਹਨਾਂ ਦਾ ਵੀ ਐਸੀ ਦੱਸਦਾ ਨਹੀਂ ਤੁਸੀਂ ਘਰ ਚ ਕੰਮ ਕਰਨ ਦੀ ਗੱਲ ਆ ਜੀ ਕਿਸੇ ਜਗ੍ਹਾ ਨਾਲ ਕੰਮ ਕਰਦੇ ਇੱਕ ਤਾਂ ਸੀਡੀ ਦੇਸਤਾਨ ਦੇ ਬੈਕਰ ਹਾਂ ਇਹ ਤਾਂ ਉਹਨਾਂ ਦੇ ਪੱਤੇ ਹੀ ਕੰਮ ਕਰਦਾ ਸੀ ਇਸ ਤਰੀਕੇ ਅੱਛਾ ਜੀ ਬਾਕੀ ਜਿਹੜੇ ਦੋ ਬੰਦੇ ਦੇ ਕਹੇ ਮੁਤਾਬਿਕ ਜਿਹੜੀ ਹੁਣ ਤੱਕ ਗੱਲ ਆਈ ਹੈ ਕਿ ਉਹ ਕੋਈ ਪੀਓਪੀ ਵਗੈਰਾ ਦਾ ਇਦਨ ਤੇ ਘਰੇ ਕੰਮ ਕਰਦਾ ਸੀਗਾ ਬਟ ਡੈਟ ਜਿਹੜਾ ਇੱਕ ਵਾਰੀ ਅਸੀਂ ਜਦੋਂ ਸਾਡੇ ਆਦਨ ਦੇ ਗਾਹੂ ਚ ਫਿਰ ਅਸੀਂ ਬਾਤ ਦੱਸਾਂਗੇ ਕਿ ਸੱਚਾਈ ਕੀ ਸੀ ਕਿੰਨੇ ਟਾਈਮ ਕੋਟਾ ਰਿਹਾ ਸੀ ਇਹਨਾਂ ਦੇ ਘਰ ਤੱਕ ਆਫਸਰ ਦਾ ਕੰਮ ਕਰ ਰਿਹਾ ਸੀ ਪਰ ਇਹ ਸਕੀਮ ਜਿਹੜੀ ਹੈਗੀ ਇਹਨੇ ਪਿੱਛੇ ਰੀਸੈਂਟਲੀ ਬਣਾਈ ਹੈ ਹੋ ਸਕਦਾ ਹੈ ਜਿਹੜੇ ਦੂਜੇ ਬੰਦੇ ਆਏ ਸੀ ਉਹਨਾਂ ਦੇ ਪ੍ਰਬਾਅ ਦੇ ਵਿੱਚ ਆ ਕੇ ਨੇ ਇਸ ਤਰੀਕੇ ਦਾ ਕੰਮ ਕੀਤਾ 6 ਲੱਖ ਦਾ ਕੋਈ ਉਹ ਬਾਅਦ ਚ ਜਿਹੜੀ ਡਿਟੇਲ ਅਸੀਂ ਦੱਸਾਂਗੇ ਲੇਕਿਨ ਪ੍ਰਾਇਮਰ ਸਾਈਜ਼ ਜਿਹੜੀ ਗੱਲ ਸਾਹਮਣੇ ਹੈ ਕਿ ਬਾਅਦ ਚ ਉਹ ਆਪਣੀ ਡਿਮਾਂਡ ਘਟਾਉਂਦਾ ਵੀ ਗਿਆ ਸੀ 6 ਲੱਖ ਰੁਪਏ ਤਾਂ ਮੈਨੂੰ 5 ਦੇ ਦੋ 5 ਤਾਂ 4 ਦੇ ਦੋ ਇਸ ਤਰੀਕੇ ਦੀ ਵੀ ਇਹ ਦੇ ਵਿੱਚ ਗੱਲ ਸਾਹਮਣੇ ਉਹ ਕੰਮ ਕੀ ਕਰਦਾ ਸੀ ਜਿਸ ਤੋਂ ਪ੍ਰਾਇਮਰ ਉਹ ਸਰੀ ਦਾ ਜਿਹੜਾ ਜਮੀਦਾਰ ਪਰਿਵਾਰ ਹੈ ਜੀ ਬਿਜ਼ਨਸਮੈਨ ਹੈ ਨਹੀਂ ਬਿਜ਼ਨਸ ਫੈਮਿਲੀ ਵਾਲੀ ਗੱਲ ਹੁਣ ਤੱਕ ਨਹੀਂ ਸਾਹਮਣੇ ਜਿਹੜੇ ਇਹ ਵਿਲੇਜ ਦੇ ਵਿੱਚ ਜਮੀਦਾਰ ਪਰਿਵਾਰ ਹੈਗੇ ਜਿਨ੍ਹਾਂ ਦੀ ਖੇਤੀਬਾੜੀ ਹੈ ਜਿੱਥੇ ਪਰਿਵਾਰ ਰਹਿੰਦਾ ਹੈ हाँ जी परिवार उसे रहने पुलिस ने कैसे शकल देना आपके काम के लिए इन्होंने इन्होंने कोई कुछ टेक्निकल इनपुट सीखे ता टेक्निकल एविडेंस दे बेसिस पे इन्होंने गार्ड टीम ने काम करके थोड़ी ह्यूमन इंटेलिजेंस भी यूज की थी ता फिर इन्हें फ्रेश इधर चिट्ठी लिखी किसी का इधर पामल मूड भी गलत लिखी किसी का भी किसी ऑर्गेनाइजेशन का नाम लिखा सी जा किस तरह ਉਹ ਫਰੇਜ਼ ਇ ਤੁਸੀਂ ਜੀ ਉਹਨਾਂ ਨੇ ਕਿ ਅਸੀਂ ਖਾਲਿਸਤਾਨੀ ਆਰਗੇਨਾਈਜੇਸ਼ਨ ਤੋਂ ਜੁੜੇ ਹੋਏ ਹੈਗੇ ਆ ਤੇ ਸਾਨੂੰ ਚੰਦੇ ਦੇ ਕਰਕੇ ਜਿਹੜੀ ਹੈਗੀ ਐ ਉਸ ਉਸ ਰੂਪ ਦੇ ਵਿੱਚ ਉਹਨਾਂ ਨੇ ਬੇਸਿਕਲੀ ਫਿਰੋਦੀ ਦੀ ਮਿਲ ਫੰਡ ਮੰਗਿਆ ਸੀ ਹਾਂ ਬੇਸਿਕਲੀ ਉਹ ਫਿਰੋਦੀ ਹੀ ਕਹੇ ਜਾਂਦਾ ਕਿਉਂਕਿ ਉਹ ਦੰਕੀ ਦੇ ਕੇ ਹੋ ਗਿਆ ਜੀ ਮੈਂ ਤਾਂ ਦੁਗਣਾ ਤੇ ਰਿਲੇਸ਼ਨ ਲੈਂਕ ਉਹ ਲਿੰਕ ਨਾ ਜੀ ਤਾਂ ਬੇਸਿਕਲੀ ਇਹ ਤਾਂ ਬੇਸਿਕਲੀ ਸੀਗਾ ਤੇ ਉਹਨਾਂ ਦੇ ਘਰੇ ਕੰਮ ਕਰਨ ਦਾ ਬੰਦਾ ਹੀ ਸੀਗਾ ਪਰ ਉਹਨੇ ਸਕੀਮ ਇਸ ਤਰੀਕੇ ਵੀ ਲਗਾਈ ਕਿ ਮੈਂ ਕੁਝ ਪੈਸੇ ਜਿਹੜੇ ਨਾ ਤੋਂ ਐਡਸ ਲਗਾ ਫਿਰੋਦੀ ਮਿਲ ਕੇ لیکن ਉਹ ਸਾਡੀ ٹیم ਨੇ ਜਿਹੜਾ ਟਾਈਮ ਨੂੰ ਕਰੈਕ ਕਰਕੇ ਇਸ ਨੂੰ ਦਿਖਲਿਆ। ਸਰ ਇਹ ਰੈਣਾ ਲੱਗਦਾ ਹੈ। ਪੇਟੀ ਪਾਲੀਪਿੰਡ ਹੈ ਜੀ ਫੂਲ ਸਬਡਿਵੀਜ਼ਨ ਦੇ ਵਿੱਚ। ਤਾਂ ਪਹਿਲਾਂ ਵੀ ਇਹਨਾਂ ਨੇ ਕਿਸੇ ਕੋਲ ਅੱਜ ਤੱਕ ਮੁੰਗਿਰ ਜਾਂ ਕੋਈ ਇਹਨਾਂ ਦੇ ਸਾਥੀਆਂ ਨੇ ਹੁਣ ਤੱਕ ਨੇ ਜਿਹੜੇ ਸਾਹਮਣੇ ਆਏ। ਹੁਣ ਤੱਕ ਤਾਂ ਇਹ ਬੜਾ ਸਾਡੀ ਜਿਹੜੀ ਉਹ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਉਹਦੇ ਵਿੱਚ ਸਾਹਮਣੇ ਆਏਗਾ ਦੱਸਣਾ ਜ਼ਰੂਰੀ ਹੈ। देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर